ਜੌਂਡੀਅਰ ਲੈ ਕੇ ਆ ਗਏ ਵੀਰੋ ਤੁਹਾਡੇ ਵਾਸਤੇ, 5210, 2021 ਮਾਡਲ ਹੈ। ਆਪਾਂ 22 ਕਹਿ ਸਕਦੇ ਹਾਂ ਕਿਉਂਕਿ 2021 ਦੇ ਲਾਸਟ ਹੀ ਆਇਆ, ਦਸੰਬਰ 'ਚ ਹੀ ਆਇਆ ਇਹ। ਤੇ ਨਾਲ ਦੇ ਟਾਇਰ ਹੈ, ਇੰਜਣ ਗੇਅਰ ਦਾ ਓਕੇ ਹੈ। 5210 ਹੈ। ਟਾਇਰ ਤੁਸੀਂ ਦੇਖ ਸਕਦੇ ਹੋ, ਨਾਲ ਦੇ ਟਾਇਰ ਨੇ, ਲਗਭਗ 90 ਪੈਸੇ ਟਾਇਰ ਪਏ ਨੇ ਨਾਲ ਦੇ। ਤੇ ਇਹ ਟਰੈਕਟਰ ਹੈ ਜੀ, ਕਿਸੇ ਵੀਰ ਨੇ ਖਰੀਦਣਾ ਹੈ ਤਾਂ ਖਰੀਦ ਸਕਦੇ ਹੋ। ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ। 2021 ਮਾਡਲ, ਮੰਨ ਕੇ ਚੱਲੋ 22 ਤੁਸੀਂ, ਕਿਉਂਕਿ 2021 ਦੇ ਲਾਸਟ ਦੇ ਵਿੱਚ ਹੀ ਆਇਆ। ਤੇ ਖੜਾ ਕਿੱਥੇ ਆ ਇਹ? ਕਾਲਿਆਂਵਾਲੀ ਮੰਡੀ ਸਵਰਾਜ ਏਜੰਸੀ ਤੇ ਖੜਾ ਵੀਰੋ। ਕਿਸੇ ਵੀ ਭਰਾ ਨੇ ਇਹ ਟਰੈਕਟਰ 5210 4 ਸਪੀਡ ਦੇ ਵਿੱਚ ਖਰੀਦਣਾ ਹੈ ਤਾਂ ਤੁਸੀਂ ਖਰੀਦ ਸਕਦੇ ਹੋ। ਆਹ ਦੇਖ ਲਓ, ਇੰਜਣ ਗੇਅਰ ਦਾ ਜਮਾ ਓਕੇ ਸਾਫ਼ ਤੇ 4 ਸਪੀਡ ਦੇ ਵਿੱਚ ਹੈ। ਤੁਹਾਨੂੰ ਦਿਖਾ ਦਈਏ, 5210 ਜੌਂਡੀਅਰ ਹੈ। ਕਿਸੇ ਵੀ ਵੀਰ ਮਿੱਤਰ ਨੇ ਲੈਣਾ ਹੈ, ਅੱਗੇ ਤੁਹਾਨੂੰ ਪਤਾ ਸੁਪਰ ਸੀਡਰ ਦਾ ਜਿਹੜਾ ਸੀਜ਼ਨ ਆਉਣ ਵਾਲਾ ਹਨਾ, ਤੇ 5210 ਦੀ ਕਾਫੀ ਡਿਮਾਂਡ ਰਹਿੰਦੀ ਆ ਉਦੋਂ ਜੌਂਡੀਅਰ ਦੀ। ਤੇ ਕਿਸੇ ਵੀ ਮਿੱਤਰ ਨੇ ਲੈਣਾ ਤਾਂ ਕਾਲਿਆਂਵਾਲੀ ਮੰਡੀ ਸਵਰਾਜ ਏਜੰਸੀ ਤੇ ਆ ਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਠੀਕ ਹੈ ਜੀ, ਧੰਨਵਾਦ। ਸਰਸਾ ਨੰਬਰ ਹੈ ਇਹ, ਤੁਹਾਨੂੰ ਨੰਬਰ ਵੀ ਦੱਸ ਦਈਏ, ਸਰਸਾ ਨੰਬਰ ਹੈ। ਖੜਾ ਕਿੱਥੇ ਹੈ? ਕਾਲਿਆਂਵਾਲੀ ਮੰਡੀ ਸਵਰਾਜ ਏਜੰਸੀ ਤੇ ਖੜਾ ਹੈ।